ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ। ਪਲੀਜ਼ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਮੈਂਟ ਕਰਕੇ ਦੱਸਿਆ ਕਰੋ ਜੀ ਵੀਡੀਓ ਕਿਵੇਂ ਦੀ ਲੱਗੀ। ਉਸ ਤੋਂ ਪਹਿਲਾਂ ਮੇਰੀ ਰਿਕਵੈਸਟ ਹੈ ਜੀ, ਆਪਣੀ ਇੰਸਟਾਗ੍ਰਾਮ ਦੀ ਆਈਡੀ ਹੈ ਰਾਜਵਿੰਦਰ ਸਿੱਧੂ 955, ਤੁਸੀਂ ਇੰਸਟਾਗ੍ਰਾਮ ਦੀ ਆਈਡੀ ਨੂੰ ਫੋਲੋ ਕਰੋ ਤੇ ਆਪਣੇ YouTube channel ਨੂੰ ਸਬਸਕ੍ਰਾਈਬ ਕਰੋ। ਪਲੀਜ਼ ਵੱਧ ਤੋਂ ਵੱਧ ਵੀਡੀਓ ਅੱਗੇ ਲਾਈਕ ਸ਼ੇਅਰ ਕਰ ਦਿਆ ਕਰੋ ਜੀ, ਤਾਂ ਕਿ ਹਰ ਇੱਕ ਕੋਲੇ ਆਪਣੀ ਵੀਡੀਓ ਦਾ, ਸੂਟਾਂ ਦਾ ਨੋਟੀਫਿਕੇਸ਼ਨ ਜਾ ਸਕੇ ਤੇ ਹਰ ਇੱਕ ਭੈਣ ਹੈ ਨਾ ਆਪਣੇ ਵੀਡੀਓ ਦੇਖ ਕੇ ਸੂਟ ਹੈ ਜਿਹੜਾ ਆਰਡਰ ਕਰ ਸਕੇ। ਪਲੀਜ਼ ਮੇਰੀ ਰਿਕਵੈਸਟ ਹੈ ਜੀ, ਤੁਹਾਡੇ ਸਾਥ ਨਾਲ ਹੀ ਹੈ ਨਾ ਮੈਂ ਇੱਥੇ ਤੱਕ ਹੌਸਲਾ ਪੈਂਦਾ ਮੈਨੂੰ। ਮੇਰੀ ਇੰਨੀ ਲੱਤ ਦੇ ਵਿੱਚ ਪੇਨ ਹੈ, ਮੈਂ ਤਾਂ ਵੀ ਤੁਹਾਡੇ ਲਈ ਵੀਡੀਓ ਔਖੀ ਸੌਖੀ ਸ਼ੇਅਰ ਜ਼ਰੂਰ ਕਰਦੀ ਹਾਂ। ਕੋਈ ਦਿਨ ਹੁੰਦਾ ਜਿਹਦੇ ਬਾਹਲੀ ਜ਼ਿਆਦਾ ਹੋ ਜਾਂਦਾ ਵੀ ਮੇਰੀ ਬੇਵਸੀ ਹੋ ਜਾਂਦੀ ਹੈ, ਫਿਰ ਮੈਂ ਨਹੀਂ ਕਰ ਸਕਦੀ, ਪਰ ਮੈਂ ਫਿਰ ਵੀ ਛੋਟੀ ਮੋਟੀ ਕੋਈ ਨਾ ਕੋਈ ਵੀਡੀਓ ਤਾਂ ਤੁਹਾਡੇ ਤੱਕ ਜ਼ਰੂਰ ਪਹੁੰਚਾਉਂਦੀ ਹਾਂ ਜੀ। ਜਿਹੜੀਆਂ ਭੈਣਾਂ ਮੇਰੀਆਂ ਵੇਟ ਕਰਦੀਆਂ ਨੇ, ਮੈਨੂੰ ਐਂ ਰਹਿੰਦਾ ਵੀ ਹਨਾ ਵੀ ਉਹ ਉਡੀਕ ਉਡੀਕਦੇ ਐਂ ਹੋ ਜਾਂਦਾ ਵੀ ਹੁਣ ਵੀ ਬਲੌਗ ਆਇਆ, ਹੁਣ ਵੀ ਬਲੌਗ ਆਇਆ। ਪਲੀਜ਼ ਮੈਂ ਤੁਹਾਡੇ ਸਿਰ ਤੇ ਇਹ ਕੰਮ ਸ਼ੁਰੂ ਕੀਤਾ ਜੀ, ਤੁਸੀਂ ਨੇ ਮੈਨੂੰ ਇਹਦੇ ਵਿੱਚ ਸਫਲਤਾ ਦਿਵਾਉਣੀ ਹੈ ਹਨਾ। ਮੈਂ ਤੁਹਾਡੇ ਸਹਿਯੋਗ ਦੇ ਨਾਲ ਹੀ ਇੱਥੇ ਤੱਕ ਪਹੁੰਚੀ ਹਾਂ, ਅੱਗੇ ਵੀ ਤੁਸੀਂ ਵਧਾਓ ਜੀ। ਤੁਸੀਂ ਮੇਰੀ ਫੈਮਿਲੀ ਹੋ ਜੀ। ਮੈਨੂੰ ਖੁਦ ਆਪਦਿਆਂ ਤੇ ਜਿਹੜੇ ਮੇਰੇ ਆਪਦੇ ਸਕੇ ਨੇ, ਆਪਦੇ ਰਿਸ਼ਤੇਦਾਰਾਂ ਦਾ ਉਨਾ ਉਹ ਨਹੀਂ ਹੈਗਾ ਜੀ ਜਿੰਨਾ ਤੁਹਾਡੇ ਨਾਲ ਮੇਰਾ ਪਿਆਰ ਬਣਿਆ ਹੋਇਆ। ਆਪਾਂ ਤੁਹਾਡੇ ਲਈ ਸਾਰੇ ਇੱਕ ਫੈਬਰਿਕ ਲੈ ਕੇ ਆਉਂਦੇ ਆ ਜੀ, ਤੁਹਾਡੇ ਲਈ ਹੀ ਆਪਾਂ ਪ੍ਰਿੰਟ ਸੂਟ ਨੇ ਜਿਹੜੇ ਨਵੇਂ ਨਵੇਂ ਡਿਜ਼ਾਈਨ ਲਿਆਉਂਦੇ ਆ ਜੀ। ਤੁਹਾਡੇ ਲਈ ਇਹ ਨਹੀਂ ਹੈਗਾ ਵੀ ਹਨਾ ਮੈਂ ਆਪਦਾ ਕੋਈ ਫੁੱਲ ਮਾਰਜਨ ਰੱਖ ਰਹੀ ਹਾਂ, ਤੁਹਾਨੂੰ ਵੀ ਪਤਾ ਵੀ ਆਪਣੇ ਸੂਟਾਂ ਦਾ ਪ੍ਰਾਈਸ ਕਿੰਨਾ ਕੁ ਹੁੰਦਾ ਤੇ ਸੂਟਾਂ ਦੀ ਫੈਬਰਿਕ ਕਿਵੇਂ ਦੀ ਹੁੰਦੀ ਹੈ। ਮੈਂ ਚਾਹੇ ਮੇਰੀ ਲੱਤ ਦੁਖਦੀ ਹੋਈ ਹੈ, ਲੱਤ ਦੇ ਵਿੱਚ ਦਰਦ ਹੈ, ਮੈਂ ਫਿਰ ਵੀ ਇਹ ਨਹੀਂ ਹੈਗਾ ਵੀ ਮੈਂ ਤੁਹਾਨੂੰ ਉਧਰੋਂ ਸੂਟ ਮੰਗਾ ਕੇ ਆਈਂਦੇ ਤਾਂ ਉਧਰੋਂ ਮੰਗਾਤਾ। ਮੈਂ ਚਾਹੇ ਔਖੀ ਜਾਵਾਂ ਸੌਖੀ ਜਾਵਾਂ, ਬਾਜ਼ਾਰ ਦੇ ਵਿੱਚ ਮੈਂ ਆਪ ਜਾ ਕੇ ਖੁਦ ਹੱਥ ਲਾ ਕੇ ਤੁਹਾਡੇ ਲਈ ਸੂਟ ਚੈੱਕ ਕਰਕੇ ਫਿਰ ਤੁਹਾਡੇ ਲਈ ਸੂਟ ਖਰੀਦ ਕੇ ਲਿਆਉਣੀ ਹੈ ਜੀ। ਪਲੀਜ਼ ਮੇਰੀ ਰਿਕਵੈਸਟ ਹੈ, ਤੁਸੀਂ ਆਪਣੀ ਵੀਡੀਓ ਨੂੰ ਪਿਆਰ ਦਿਓ, ਤੁਸੀਂ ਵੀ ਮੇਰਾ ਸਾਥ ਦਿਓ ਹਨਾ। ਤੇ ਤਾਂ ਕਰਕੇ ਮੈਨੂੰ ਵੀ ਹੌਸਲਾ ਹੋਵੇ ਵੀ ਮੈਂ ਜਦੋਂ ਇੰਨਾ ਤੁਹਾਡੇ ਲਈ ਇੰਨਾ ਕੁਝ ਕਰ ਰਹੀ ਹਾਂ ਤਾਂ ਤੁਸੀਂ ਵੀ ਮੇਰੇ ਲਈ ਇੱਕ 10 ਮਿੰਟ ਵੀਡੀਓ ਦੇਖਣ ਲਈ ਜ਼ਰੂਰ ਕੱਢ ਲਿਆ ਕਰੋ ਜੀ। ਪਲੀਜ਼ ਆਪਾਂ ਬਾਹਲੀ ਵੱਡੀ ਵੀਡੀਓ ਨਹੀਂ ਕਰਦੇ ਤੇ ਇਸ ਕਰਕੇ 10 ਮਿੰਟ ਦਾ ਟਾਈਮ ਜ਼ਰੂਰ ਲੈ ਲਿਆ ਕਰੋ। ਹੁਣ ਤਾਂ ਦਿਨ ਬਹੁਤ ਵੱਡੇ ਹੋ ਗਏ, ਚੱਲ ਸਰਦੀ ਦੇ ਵਿੱਚ ਤਾਂ ਹੋ ਜਾਂਦਾ ਵੀ ਹਨਾ ਭੈਣਾਂ ਨੂੰ ਔਖਾ ਲੱਗਦਾ। ਚਲੋ ਜੀ ਆਪਾਂ ਸੂਟ ਦਿਖਾਉਂਦੇ ਹਾਂ ਤੁਹਾਨੂੰ। ਉਸ ਤੋਂ ਪਹਿਲਾਂ ਜਿਹੜਾ ਮੇਰੇ ਖੁਦ ਦੇ ਸੂਟ ਪਾਇਆ ਹੈ, ਇਹ ਹੈਗਾ ਜੀ ਬਟਰ ਕਾਟਨ ਦਾ, ਇਹ ਮੈਚਿੰਗ ਸੂਟ ਹੈ ਜੀ। ਇਹਦੇ ਵਿੱਚ ਆਲ ਓਵਰ ਵੀ ਮਿਲ ਜੂਗਾ। ਇਹ ਮੈਂ ਇਸ ਤਰ੍ਹਾਂ ਦੀ ਇਹਦੇ ਨਾਲ ਦੀ ਲਾਈ ਹੈ ਜੀ ਲੇਸ। ਆਪਾਂ ਨੂੰ ਆਫ ਵਾਈਟ ਲਾਉਣੀ ਸੀ, ਉਹ ਮਿਲੀ ਨਹੀਂ ਹੈਗੀ, ਟੇਲਰ ਨੇ ਬਸ ਜਲਦੀ ਜਲਦੀ ਇਸ ਤਰ੍ਹਾਂ ਹੀ ਕੰਮ ਕਰਤਾ। ਬਾਕੀ ਮੈਂ ਖੁਦ ਆਪਦੇ ਕੰਮ ਪਿੱਛੇ ਨਹੀਂ ਜਾਂਦੀ ਜੀ, ਮੈਨੂੰ ਆਊਗਾ ਵੀ ਮੇਰੀ ਲੱਤ 'ਚ ਦਰਦ ਹੈ, ਮੈਂ ਕਾਹਨੂੰ ਇੰਨੀ ਉਹ ਕਰਾਂ। ਜਿੱਥੇ ਮੈਨੂੰ ਸਰਦਾ ਵੀ ਚੱਲ ਮੈਂ ਹੀ ਪਾਉਣਾ ਤਾਂ ਕੀ ਗੱਲ ਹੈ, ਆਪਾਂ ਆਪਦੇ ਲਈ ਐਡਜਸਟਮੈਂਟ ਕਰ ਲੈਂਦੇ ਹਾਂ, ਪਰ ਮੈਂ ਤੁਹਾਡੇ ਲਈ ਕੋਈ ਐਵੇਂ ਦਾ ਕੰਮ ਨਹੀਂ ਕਰੂੰਗੀ ਵੀ ਤੁਸੀਂ ਐਂ ਫਾਹਾ ਵੱਢ ਦੋ, ਐਂ ਵੱਢ ਦੋ। ਆਪਾਂ ਇਹਦੇ ਨਾਲ ਰੱਖਿਆ ਜੀ ਪਿਓਰ ਦਾ ਦੁਪੱਟਾ। ਜੇ ਤੁਸੀਂ ਇਹ ਇਦਾਂ ਦੇ ਵਿੱਚ, ਇਹ ਪ੍ਰਿੰਟ ਦੇ ਵਿੱਚ ਕਲਰ ਤੁਹਾਨੂੰ ਹੋਰ ਮਿਲ ਜਾਣਗੇ ਜੀ, ਫਲਾਵਰ ਹੋਰ ਮਿਲ ਜਾਣਗੇ। ਇਹ ਬਟਰ ਕਾਟਨ ਦਾ ਸੂਟ ਹੈ। ਜੇ ਤੁਸੀਂ ਲੈਣਾ, ਮੈਚਿੰਗ ਲੈਣੇ ਨੇ, ਤੁਸੀਂ ਮੈਚਿੰਗ ਵੀ ਲੈ ਸਕਦੇ ਹੋ। ਜੇ ਤੁਸੀਂ ਆਲ ਓਵਰ ਲੈਣੇ ਨੇ ਤਾਂ ਤੁਸੀਂ ਆਲ ਓਵਰ ਵੀ ਲੈ ਸਕਦੇ ਹੋ। ਇਹਦੇ ਕਲਰ ਡਿਜ਼ਾਈਨ ਆਪਾਂ ਵੀਡੀਓ ਦੇ ਵਿੱਚ ਪਾਏ ਹੋਏ ਨੇ, ਜੇ ਤੁਸੀਂ ਦੁਬਾਰਾ ਤੋਂ ਕੋਈ ਪਿਕ ਲੈਣੀ ਹੈ ਤਾਂ ਤੁਸੀਂ ਲੈ ਸਕਦੇ ਹੋ। ਦੇਖੋ ਜੀ, ਇਹ ਸੂਟ ਦਾ ਪ੍ਰਾਈਸ, ਮੈਚਿੰਗ ਸੂਟ ਦਾ ਪ੍ਰਾਈਸ ਰਹੂਗਾ 1600 ਰੁਪਏ। ਆਲ ਓਵਰ ਸੂਟ ਦਾ ਪ੍ਰਾਈਸ, ਮੈਂ ਹਜੇ ਤੱਕ ਆਲ ਓਵਰ ਸੂਟ ਨਹੀਂ ਸੇਲ ਕੀਤਾ, ਜੇ ਤੁਸੀਂ ਲਓਗੇ ਤਾਂ ਆਪਾਂ ਉਸ ਹਿਸਾਬ ਨਾਲ ਤੁਹਾਨੂੰ ਦੱਸ ਦਾਂਗੇ। ਮੇਰੇ ਕੋਲੋਂ ਸਾਰੇ ਸੂਟ ਇਸ ਟਾਈਮ ਮੈਚਿੰਗ ਹੀ ਜਾ ਰਹੇ ਨੇ ਜੀ।
ਚਲੋ ਜੀ, ਆਪਾਂ ਤੁਹਾਨੂੰ ਵੀਡੀਓ 'ਚ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ। ਅੱਜ ਵਾਲੀ ਵੀਡੀਓ ਦੇ ਵਿੱਚ ਸੂਟ ਨੇ ਜਿਹੜੇ ਸਾਰੇ ਪਲੇਨ ਫੈਬਰਿਕ ਹੈ। ਜੋ ਵੀ ਤੁਹਾਨੂੰ ਪਸੰਦ ਹੈ ਤਾਂ ਤੁਸੀਂ ਲੈ ਸਕਦੇ ਹੋ, ਵਿਦਆਊਟ ਲਾਈਨਿੰਗ ਤੁਸੀਂ ਰੈਡੀ ਕਰ ਸਕਦੇ ਹੋ। ਦੇਖੋ ਜੀ, ਸਾਰਿਆਂ ਨਾਲੋਂ ਪਹਿਲਾਂ ਹੈਗਾ ਸੂਟ ਆਪਣੇ ਕੋਲ ਇਸ ਤਰ੍ਹਾਂ ਦਾ, ਸਕਾਈ ਬਲੂ ਕਲਰ ਹੈ। ਇਹਨੂੰ ਤੁਸੀਂ ਬਿਨਾਂ ਲਾਈਨਿੰਗ ਤੋਂ ਵੀ ਰੈਡੀ ਕਰ ਸਕਦੇ ਹੋ ਜੀ। ਜੇ ਤੁਹਾਡੀ ਚੁਆਇਸ ਹੈ ਤਾਂ ਤੁਸੀਂ ਲਾਈਨਿੰਗ ਲਾ ਕੇ ਹੀ ਰੈਡੀ ਕਰ ਸਕਦੇ ਹੋ। ਦੇਖੋ, ਇਹ ਰੂਬੀ ਕੋਟਾ ਡੋਰੀ ਦਾ ਫੈਬਰਿਕ ਆ ਗਈ ਜੀ। ਰੂਬੀ ਦੇ ਵਿੱਚ ਇਹ ਕਾਟਨ ਕੋਟਾ ਡੋਰੀ ਹੈ, ਇਹ ਕਾਟਨ ਕੋਟਾ ਡੋਰੀ ਹੈ। ਇਹ ਨਹੀਂ ਹੈਗਾ ਵੀ ਇਹਦੇ ਵਿੱਚ ਕੋਈ ਤੁਹਾਨੂੰ ਲਾਈਨਿੰਗ ਲਾਉਣ ਦੀ ਲੋੜ ਪਊ ਜਾਂ ਇਹ ਗਰਮੀ ਵਾਲੀ ਫੈਬਰਿਕ ਵੀ ਇਹਦੇ ਵਿੱਚ ਗਰਮੀ ਆਊਗੀ। ਕਾਟਨ ਚੈੱਕ ਦੇ ਵਿੱਚ ਆਈ ਹੈ ਜੀ। ਦੇਖੋ, ਮੈਂ ਤੁਹਾਨੂੰ ਨੇੜੇ ਤੋਂ ਦਿਖਾਉਂਗੀ ਇਸ ਤਰ੍ਹਾਂ। ਰੂਬੀ ਦੀ ਕਾਟਨ ਹੈ ਜੀ, ਇਹ ਚੈੱਕ ਦੇ ਵਿੱਚ ਆ ਗਈ। ਇਹਦੇ ਵਿੱਚ ਕਲਰ ਕਾਫੀ ਨੇ, ਪਰ ਮੈਂ ਕਲਰ ਇਹਦੇ ਵਿੱਚ ਦੋ ਹੀ ਲੈ ਕੇ ਆਈ ਹਾਂ। ਜੇ ਤੁਸੀਂ ਨੇ ਕਲਰ ਹੋਰ ਮੰਗਵਾਉਣੇ ਨੇ ਤਾਂ ਤੁਸੀਂ ਮੈਥੋਂ ਪਿੱਕਾਂ ਲੈ ਸਕਦੇ ਹੋ, ਆਪਣੇ ਕੋਲੇ ਹੈਗੀਆਂ ਨੇ ਜੀ। ਇੱਕ ਕਲਰ ਹੈਗਾ ਇਹਦੇ ਵਿੱਚ ਇਸ ਤਰ੍ਹਾਂ ਦਾ, ਇਹ ਮਹਿੰਦੀ ਕਲਰ, ਮਸਟਰਡ ਮਹਿੰਦੀ ਕਲਰ ਹੈ। ਆਲ ਓਵਰ ਸੂਟ ਮਿਲੂਗਾ ਤੁਹਾਨੂੰ। ਜੇ ਤੁਸੀਂ ਨੇ ਐਦਾਂ ਹੀ ਲੈਣਾ ਪਲੇਨ ਤਾਂ ਤੁਸੀਂ ਐਵੇਂ ਵੀ ਲੈ ਸਕਦੇ ਹੋ। ਜੇ ਤੁਸੀਂ ਨੇ ਇੱਥੇ ਵਰਕ ਕਰਵਾਉਣਾ ਜੀ ਤਾਂ ਤੁਸੀਂ ਵਰਕ ਕਰਵਾ ਸਕਦੇ ਹੋ। ਪਲੀਜ਼ ਮੇਰੀ ਭੈਣਾਂ ਨੂੰ ਰਿਕੁਐਸਟ ਹੈ ਜੀ, ਮੈਂ ਵਰਕ ਦੇ ਲਈ ਕੱਲ 2 ਦਿਨ, ਕੱਲ ਤੇ ਪਰਸੋਂ ਮੈਂ ਨਹੀਂ ਜਾ ਰਹੀ। ਉਸ ਤੋਂ ਬਾਅਦ ਆਪਾਂ ਸੂਟ ਵਰਕ ਲਈ ਫੜਾ ਕੇ ਆਉਣੇ ਨੇ। ਤੁਹਾਨੂੰ ਵੀ ਪਤਾ ਵੀ ਮੇਰੀ ਲੱਤ ਦੇ ਵਿੱਚ ਦਰਦ ਕਰਕੇ ਮੈਥੋਂ ਰੋਜ਼-ਰੋਜ਼ ਪਕਾਈ ਨਹੀਂ ਹੁੰਦੀ ਤੇ ਮੈਂ ਅੱਜ ਵੀ ਜਾਣਾ ਤੇ ਇਸ ਕਰਕੇ ਮੈਂ ਰੁਕ ਗਈ ਵੀ ਆਪਾਂ ਪਲੇਨ ਫੈਬਰਿਕ ਦੀ ਵੀਡੀਓ ਪਾ ਕੇ ਜਿਹੜੀਆਂ ਭੈਣਾਂ ਦੇ ਆਰਡਰ ਹੋਣਗੇ ਫਿਰ ਉਹ ਸੂਟ ਆਪਾਂ ਨਾਲ ਲੈ ਜਾਵਾਂਗੇ। ਜਲਦੀ ਤੁਹਾਡਾ ਆਰਡਰ ਹੈ ਜਿਹੜਾ ਰੈਡੀ ਹੋ ਜਾਊਗਾ ਜੀ। ਤੁਸੀਂ ਕੱਲ ਤੇ ਅੱਜ 2 ਦਿਨ ਦੇ ਵਿੱਚ ਵਿੱਚ, ਮੈਂ ਅੱਜ ਹੋ ਗਿਆ ਜੀ ਮੰਡੇ, ਕੱਲ ਨੂੰ ਆਹ ਹੋ ਜਾਊਗਾ ਟਿਊਜ਼ਡੇ, ਵੈਡਨਸਡੇ, ਮੈਂ ਥਰਸਡੇ ਜਾਊਂਗੀ ਜੀ। 2 ਦਿਨ ਦਿੱਤੇ ਨੇ ਤੁਹਾਨੂੰ, 2 ਦਿਨਾਂ ਦੇ ਵਿੱਚ ਤੁਸੀਂ ਆਪਣੇ ਵਰਕ ਸਿਲੈਕਟ ਕਰਕੇ ਜੀ, ਕਲਰ ਸਿਲੈਕਟ ਕਰਕੇ ਆਪਣੇ ਸੂਟ ਆ ਜਿਹੜੇ ਬੁੱਕ ਕਰ ਸਕਦੇ ਹੋ। ਮੈਂ ਪਲੀਜ਼ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਤੁਸੀਂ ਜਲਦੀ ਆਰਡਰ ਕਰ ਲਓ ਹਨਾ। ਜੇ ਵਰਕ ਦੇ ਸੂਟ ਕਰਾਉਣੇ ਨੇ ਫਿਰ ਮੈਨੂੰ ਬਾਰ-ਬਾਰ ਜਾਣਾ ਔਖਾ। ਤੁਸੀਂ ਸਮਝੋ ਵੀ ਤਕਲੀਫ ਦੇ ਵਿੱਚ ਵੀ ਮੈਂ ਤੁਹਾਡੇ ਲਈ ਕੰਮ ਕਰ ਰਹੀ ਹਾਂ। ਚਾਹੇ ਮੈਂ ਇੰਨੀ ਤਕਲੀਫ ਦੇ ਵਿੱਚ ਵੀ ਆਪਾਂ ਸੂਟ ਨੇ ਜਿਹੜੇ ਕੰਮ ਹੈ ਜਿਹੜਾ ਆਪਣਾ ਚੱਲਦਾ ਰਹੂਗਾ। ਪਲੀਜ਼ ਬਸ ਰਿਕੁਐਸਟ ਹੈ ਵੀ ਮੇਰਾ ਇੱਕ ਨਾ ਅੱਧਾ ਗੇੜਾ ਘਟਾਉਣ ਦੀ ਕੋਸ਼ਿਸ਼ ਕਰੋ ਤੁਸੀਂ। ਪਤਾ ਜੇ ਆਪਾਂ ਹੁਣ ਘਰ ਦੇ ਵਿੱਚੋਂ ਕਿਸੇ ਨੂੰ ਮੈਂ ਫੜਾਊਂ, ਤੁਸੀਂ ਫੜਾਇਓ ਜਾਂ ਉਹ ਫੜਾਏ ਹੋਵੇ, ਇਹਦੇ ਵਿੱਚ ਫਿਰ ਪੰਗਾ ਪੈ ਜਾਂਦਾ। ਨਾ ਤਾਂ ਉਹਨਾਂ ਨੂੰ ਡਿਜ਼ਾਈਨ ਸਮਝਾਉਣਾ ਆਉਂਦਾ ਜਦ ਮੈਂ ਕਿਸੇ ਨੂੰ ਫੜਾ ਦਿੰਦੀ ਹਾਂ, ਨਾ ਫੋਨ ਤੇ ਉਨੀ ਗੱਲ ਬਣਦੀ ਹੈ। ਹੁਣ ਮੈਂ ਲਵੇ ਬਹਿ ਕੇ ਸਾਰਾ ਉਹਨਾਂ ਨੂੰ ਤੁਹਾਡਾ ਘੇਰਾ, ਨਾਪ ਸਾਰਾ ਕੁਝ ਲਿਖਾ ਕੇ, ਸਾਰਾ ਡਿਜ਼ਾਈਨ ਦੱਸ ਕੇ ਵੀ ਇਹ ਤੇ ਐਵੇਂ ਕਰਨਾ, ਇਹ ਤੇ ਐਵੇਂ ਕਰਨਾ, ਆਪਾਂ ਸੂਟ ਤੁਹਾਡੇ ਰੈਡੀ ਕਰਾ ਦਾਂਗੇ। ਪਲੀਜ਼ ਮੇਰੀ ਰਿਕੁਐਸਟ ਹੈ ਭੈਣਾਂ ਨੂੰ, ਹੱਥ ਬੰਨ੍ਹ ਕੇ ਬੇਨਤੀ ਹੈ ਵੀ ਬਸ ਤੁਸੀਂ ਆਪਣੇ ਜਲਦੀ ਆਰਡਰ ਬੁੱਕ ਕਰੋ। ਮੈਂ ਵੀਰਵਾਰ ਨੂੰ ਸੂਟ ਦੇਣ ਜਾਣਾ ਹੈ ਜੀ। ਮੰਗਲਵਾਰ ਤੇ ਬੁੱਧਵਾਰ ਤੁਸੀਂ 2 ਦਿਨਾਂ ਦੇ ਵਿੱਚ ਵਿੱਚ ਆਪਣੇ ਸੂਟ ਨੇ ਜਿਹੜੇ ਵਰਕ ਵਾਲੇ ਸਿਲੈਕਟ ਕਰ ਸਕਦੇ ਹੋ ਜੀ। ਦੇਖੋ ਜੀ, ਇਹ ਹੋ ਗਏ ਜੀ। ਇਹਦੇ ਵਿੱਚ ਇਹ ਦੋ ਕਲਰ ਨੇ ਆਪਣੇ ਕੋਲ। ਜੇ ਤੁਸੀਂ ਪਲੇਨ ਲੈਣਾ, ਬਿਨਾਂ ਵਰਕ ਤੋਂ ਲੈਣਾ, ਤਾਂ ਤੁਸੀਂ ਇਦਾਂ ਵਰਕ ਤੋਂ ਬਿਨਾਂ ਵੀ ਲੈ ਸਕਦੇ ਹੋ। ਬਿਨਾਂ ਵਰਕ ਤੋਂ ਇਹਦਾ ਪ੍ਰਾਈਸ ਰਹੂਗਾ ਜੀ ਤੁਹਾਨੂੰ 1200 ਰੁਪਏ। ਜੇ ਤੁਸੀਂ ਵਰਕ ਕਰਾਉਂਗੇ ਤਾਂ ਉਹਦੇ ਹਿਸਾਬ ਨਾਲ ਹੋਊਗਾ। ਕਾਟਨ ਵਧੀਆ ਜੀ, ਨਿਊ ਜੀ ਸਟੱਫ ਗਰਮੀ ਦੇ ਵਿੱਚ ਆਇਆ। ਦੇਖੋ, ਚਲੋ ਜੀ, ਇਸ ਤੋਂ ਬਾਅਦ ਆ ਗਈ ਜੀ, ਪਹਿਲਾਂ ਆਪਾਂ ਨੇ ਕਰਸ ਚਨੂਨ ਦੇ ਸੂਟ ਵੀ ਬਹੁਤ ਵੇਚਤੇ ਗਰਮੀ ਵਾਲੀ, ਸਰਦੀ ਦੇ ਵਿੱਚ ਕਰਸ ਤੇ ਆਪਾਂ ਹੈਂਡ ਵਰਕ ਸੂਟ ਕਰ ਕਰ ਵੀ ਬਹੁਤ ਸੇਲ ਕੀਤੇ ਨੇ। ਉਸ ਤੋਂ ਬਾਅਦ ਆਪਣੇ ਕੋਲੇ ਕਰਸ ਚਨੂਨ ਦੇ ਵਿੱਚ ਵੀ ਆ ਗਏ ਤੇ ਹੁਣ ਆ ਗਈ ਜੀ ਕਰਸ ਕਾਟਨ, ਰੂਬੀ ਦੀ ਹੈ ਇਹ ਵੀ। ਕਰਸ ਕਾਟਨ ਦੇ ਵਿੱਚ ਇਹ ਸੂਟ ਆਏ ਨੇ ਜੀ। ਦੇਖੋ, ਇਹ ਹੈਗਾ ਜੀ ਪਿਸਤਾ ਕਲਰ। ਇਹਦੇ ਵੀ ਤੁਹਾਨੂੰ ਕੋਈ ਲਾਈਨਿੰਗ ਲਾਉਣ ਦੀ ਲੋੜ ਨਹੀਂ, ਬਹੁਤ ਵਧੀਆ ਕਾਟਨ ਹੈ। ਤੁਸੀਂ ਬੇਝਿਜਕ ਹੋ ਕੇ ਸੂਟ ਆਰਡਰ ਕਰ ਸਕਦੇ ਹੋ ਜੀ। ਜੇ ਤੁਸੀਂ ਵਰਕ ਨਹੀਂ ਕਰਵਾਉਣਾ ਤਾਂ ਤੁਸੀਂ ਇਦਾਂ ਇੱਕ ਸੂਟ ਪਲੇਨ ਲੈ ਕੇ ਦੇਖ ਲਓ, ਤੁਹਾਨੂੰ ਬਾਅਦ ਦੇ ਵਿੱਚ ਪਤਾ ਲੱਗ ਜਾਊਗਾ ਵੀ ਫੈਬਰਿਕ ਕਿਵੇਂ ਦੀ ਹੈ। ਦੇਖੋ ਜੀ, ਇਹਦੇ ਵਿੱਚ ਇੱਕ ਇਹ ਪਿਸਤਾ ਕਲਰ ਆ ਗਿਆ ਜੀ, ਇੱਕ ਇਹਦੇ ਵਿੱਚ ਆ ਗਿਆ ਸਕਾਈ ਬਲੂ ਕਲਰ, ਦੇਖੋ, ਇੱਕ ਇਹਦੇ ਵਿੱਚ ਆ ਗਿਆ ਜੀ ਗ੍ਰੇ ਕਲਰ, ਇੱਕ ਇਹਦੇ ਵਿੱਚ ਆ ਗਿਆ ਜੀ ਪੀਚ ਕਲਰ। ਚਾਰ ਕਲਰ ਨੇ, ਵਧੀਆ ਸਿੰਪਲ ਸੋਬਰ ਜਿਹੇ ਮੈਂ ਕਲਰ ਲੈ ਕੇ ਆਈ ਹਾਂ। ਬਾਕੀ ਇਹਦੇ ਵਿੱਚ ਵੀ ਤੁਹਾਨੂੰ 15 ਕਲਰ ਮਿਲ ਜਾਣਗੇ ਜੀ। ਇਹਦੇ ਵਿੱਚ 6 ਕਲਰ ਨੇ, ਇਹਦੇ ਵਿੱਚ 15 ਕਲਰ ਨੇ। ਜੋ ਵੀ ਤੁਹਾਨੂੰ ਸੂਟ ਚਾਹੀਦਾ, ਤੁਸੀਂ ਮੈਥੋਂ ਪਿੱਕਾਂ ਮੰਗਵਾ ਸਕਦੇ ਹੋ। ਇਸ ਟਾਈਮ ਜਿਹੜੇ ਅਵੇਲੇਬਲ ਨੇ ਜੀ, ਮੈਂ ਵੀਡੀਓ ਦੇ ਵਿੱਚ ਪਾ ਚੁੱਕੀ ਹਾਂ। ਦੇਖੋ, ਇਹ ਸੂਟ ਦਾ ਪ੍ਰਾਈਸ ਵੀ, ਪਲੇਨ ਸੂਟ ਦਾ ਪ੍ਰਾਈਸ ਰਹੂਗਾ ਜੀ 1200 ਰੁਪਏ। ਜੇ ਤੁਸੀਂ ਵਰਕ ਕਰਵਾਓਗੇ ਤਾਂ ਵਰਕ ਦੇ ਹਿਸਾਬ ਨਾਲ ਤੁਹਾਨੂੰ ਪ੍ਰਾਈਸ ਅੱਡ ਲੱਗ ਜਾਊਗਾ। 5 ਮੀਟਰ ਦਾ ਸੂਟ ਮਿਲੂਗਾ ਤੁਹਾਨੂੰ। ਜੇ ਭੈਣਾਂ ਹਨਾ, ਕਈਆਂ ਦਾ ਵਜਨ ਹੈਵੀ ਹੁੰਦਾ ਹੈ, ਵੱਧ ਲੈਣਾ ਤੁਸੀਂ ਤਾਂ ਵੱਧ ਵੀ ਲੈ ਸਕਦੇ ਹੋ। ਉਹ 1 ਮੀਟਰ ਕੱਪੜਾ ਜਾਂ ਅੱਧਾ ਮੀਟਰ ਜਿਹੜਾ ਲਾਓਗੇ, ਉਹਦੇ ਅਲੱਗ ਤੋਂ ਤੁਹਾਨੂੰ ਪੈਸੇ ਨੇ ਜਿਹੜੇ ਲੱਗ ਜਾਣਗੇ। ਚਲੋ ਜੀ, ਇਸ ਤੋਂ ਬਾਅਦ ਆਪਣੇ ਕੋਲੇ ਚਾਰ ਕਲਰ ਆ ਗਏ ਜੀ ਵਾਟਰ ਕਾਟਨ ਦੇ ਵਿੱਚ। ਪਹਿਲਾਂ ਆਪਾਂ ਵੀਡੀਓ ਪਾਈ ਸੀ ਵਾਟਰ ਕਾਟਨ ਦੇ, ਥੋੜੇ ਜਿਹੇ ਲਾਈਟ ਰੰਗ ਸੀ, ਇਸ ਵਾਰ ਡਾਰਕ ਕਲਰ ਆ ਗਏ ਜੀ। ਇਹ ਆ ਗਿਆ ਜੀ ਰਸਟ ਕਲਰ। ਇਹਦੇ ਵੀ ਤੁਹਾਨੂੰ ਕੋਈ ਲਾਈਨਿੰਗ ਲਾਉਣ ਦੀ ਲੋੜ ਨਹੀਂ। ਪਤਾ ਜਿਹੜਾ ਲਾਈਟ ਕਲਰ ਹੁੰਦਾ ਹੈ, ਜਿਵੇਂ ਪਹਿਲਾਂ ਅਸੀਂ ਪੀਚ ਕਲਰ ਤਿਆਰ ਕੀਤਾ ਸੀ, ਉਹ ਥੋੜਾ ਜਿਹਾ ਸੀ ਥਰੂ ਹੋ ਜਾਂਦਾ ਜਿਹੜਾ ਲਾਈਟ ਕਲਰ ਹੁੰਦਾ। ਜਿਹੜੇ ਡਾਰਕ ਕਲਰ ਨੇ, ਇਹ ਗੂੜੇ ਨੇ, ਇਹਨਾਂ ਦਾ ਕੋਈ ਚੱਕਰ ਨਹੀਂ, ਬਿਨਾਂ ਲਾਈਨਿੰਗ ਤੋਂ ਤੁਸੀਂ ਕਿਵੇਂ ਮਰਜ਼ੀ ਰੈਡੀ ਕਰ ਸਕਦੇ ਹੋ। ਦੇਖੋ ਜੀ, ਦੂਜਾ ਕਲਰ ਆ ਗਿਆ ਜੀ ਇਹਦੇ ਵਿੱਚ ਮਸਟਰਡ ਕਲਰ। ਦੇਖੋ, ਵਾਟਰ ਕਾਟਨ ਦੇ ਵਿੱਚ ਦੇਸੀ ਘਿਓ ਵਰਗਾ ਕੱਪੜਾ ਇਹ। ਤੁਸੀਂ ਕਿਵੇਂ ਵੀ ਸੂਟ ਹੈ ਜਿਹੜਾ ਆਪਣਾ ਚਾਹੇ ਵਰਕ ਕਰਵਾਓ ਜੀ, ਚਾਹੇ ਤੁਸੀਂ ਐਦਾਂ ਹੀ ਮੰਗਵਾ ਸਕਦੇ ਹੋ, ਉਹ ਤੁਹਾਡੀ ਚੋਇਸ ਹੈ ਜੀ। ਦੇਖੋ ਜੀ, ਅਗਲਾ ਕਲਰ ਆ ਗਿਆ ਜੀ ਇਹਦੇ ਵਿੱਚ ਇਸ ਤਰ੍ਹਾਂ ਦਾ ਪਰਪਲ ਕਲਰ। ਇਸ ਤੋਂ ਬਾਅਦ ਆ ਗਿਆ ਜੀ ਅਨੀਅਨ ਕਲਰ। ਦੇਖੋ, ਜੋ ਵੀ ਤੁਹਾਨੂੰ ਸੂਟ ਪਸੰਦ ਹੈ ਤਾਂ ਤੁਸੀਂ ਲੈ ਸਕਦੇ ਹੋ। ਇਹਦੇ ਵਿੱਚ ਵਾਟਰ ਕਾਟਨ ਦੇ ਵਿੱਚ ਵੀ ਚਾਰ ਕਲਰ ਆ ਗਏ ਜੀ। ਚਾਰ ਕਲਰ ਇਹਦੇ ਵਿੱਚ ਹੋ ਗਏ ਜੀ। ਦੇਖੋ, ਜੋ ਵੀ ਤੁਹਾਨੂੰ ਸੂਟ ਇਹਦਾ ਤੁਸੀਂ ਜੇ ਲਾਉਂਗੇ ਜੀ ਤੁਸੀਂ ਵਾਟਰ ਕਾਟਨ ਦਾ, ਪਰ ਇਹ ਸੂਟਾਂ ਦਾ ਪ੍ਰਾਈਸ ਵੀ ਰਹੂਗਾ। ਅੱਜ ਵਾਲੇ ਸੂਟ ਨੇ ਜਿਹੜੇ ਸਾਰੇ ਸੇਮ ਪ੍ਰਾਈਸ ਦੇ ਰਹਿਣਗੇ। ਬਾਕੀ ਵਰਕ ਦੇ ਹਿਸਾਬ ਨਾਲ ਤੁਸੀਂ ਜੋ ਵੀ ਸੂਟ ਰੈਡੀ ਕਰਵਾਉਣਾ ਤਾਂ ਤੁਸੀਂ ਕਰਵਾ ਸਕਦੇ ਹੋ। ਦੇਖੋ ਜੀ, ਇਹ ਸੂਟ ਦਾ ਪ੍ਰਾਈਸ ਵੀ ਇਹਨਾਂ ਦਾ ਵੀ, ਵਾਟਰ ਕਾਟਨ ਦਾ ਵੀ 1200 ਰੁਪਏ ਰਹੂਗਾ ਜੀ। ਸ਼ਿਪਿੰਗ ਚਾਰਜਸ ਵਿੱਚ ਹੀ ਹੋਣਗੇ।
ਦੇਖੋ ਜੀ, ਸਾਰੀ ਪਲੇਨ ਫੈਬਰਿਕ ਹੈ, ਜੋ ਵੀ ਤੁਹਾਨੂੰ ਪਸੰਦ ਹੈ। ਕਲਰ ਸਾਰੇ ਬਹੁਤ ਸੋਹਣੇ ਨੇ। ਜੋ ਵੀ ਮੈਨੂੰ ਵੀ ਇਹੀ ਲੱਗਦਾ ਹਨਾ, ਜਦੋਂ ਸੋਹਣੇ ਸੋਹਣੇ ਕਲਰ ਆ ਜਾਂਦੇ ਨੇ ਵੀ ਕਿਹੜਾ ਲਈਏ ਕਿਹੜਾ ਛੱਡੀਏ। ਹੁਣ ਤੁਸੀਂ ਵੀ ਇਹੀ ਕਨਫਿਊਜ਼ ਹੋ ਜਾਓਗੇ। ਦੇਖੋ, ਇਹ ਚਾਰ ਕਲਰ ਆ ਗਏ ਜੀ ਆਪਣੇ ਕੋਲੇ ਬਟਰ ਕਾਟਨ ਦੇ ਵਿੱਚ, ਇਹ ਚਾਰ ਕਲਰ ਆ ਗਏ ਜੀ ਕ੍ਰਸ਼ ਦੇ ਵਿੱਚ, ਇਹ ਚਾਰ ਕਲਰ ਆ ਗਏ ਜੀ ਚੈੱਕ ਦੇ ਵਿੱਚ। ਦੇਖੋ, ਜੋ ਵੀ ਤੁਹਾਨੂੰ ਸੂਟ ਪਸੰਦ ਆ ਇਹਨਾਂ ਦੇ ਵਿੱਚੋਂ ਲੈ ਸਕਦੇ ਹੋ। ਹੁਣ ਆਪਾਂ ਵਰਕ ਕਰਵਾਉਣਾ ਹੈ ਜੀ ਇਹਨਾਂ ਦੇ ਉੱਪਰ। ਮੇਰੀ ਫਿਰ ਤੋਂ ਰਿਕਵੈਸਟ ਹੈ, ਤੁਸੀਂ ਆਪਣਾ ਵਰਕ ਸਿਲੈਕਟ ਕਰਕੇ ਸੂਟਾਂ ਲਈ 2 ਦਿਨ ਦੇ ਵਿੱਚ ਪਲੀਜ਼ ਰਿਕਵੈਸਟ ਹੈ, ਤੁਸੀਂ ਆਪਣਾ ਆਰਡਰ ਬੁੱਕ ਕਰ ਸਕਦੇ ਹੋ। ਚਲੋ ਜੀ, ਮੈਂ ਤੁਹਾਨੂੰ 10-12 ਸੂਟ ਦਿਖਾ ਦਿੱਤੇ ਨੇ। ਅੱਜ ਵਾਲੀ ਪਲੇਨ ਫੈਬਰਿਕ ਹੈ ਸਾਰੀ, ਤੁਸੀਂ ਪਲੇਨ ਵੀ ਲੈ ਸਕਦੇ ਹੋ, ਵਰਕ ਤੇ ਵੀ ਲੈ ਸਕਦੇ ਹੋ, ਜਿਵੇਂ ਵੀ ਤੁਹਾਡੀ ਚੋਇਸ ਹੈ, ਅਸੀਂ ਉਵੇਂ ਦਾ ਤੁਹਾਨੂੰ ਸੂਟ ਹੈ ਜਿਹੜਾ ਰੈਡੀ ਕਰਕੇ ਦੇਵਾਂਗੇ। ਮੈਨੂੰ ਪੂਰੀ ਉਮੀਦ ਹੈ ਮੇਰੇ ਰੰਗ ਡਿਜ਼ਾਈਨ ਤੁਹਾਨੂੰ ਪਸੰਦ ਆਏ ਹੋਣਗੇ। ਪਲੀਜ਼ ਮੇਰੇ ਨਾਲ ਤੁਸੀਂ ਸਹਿਯੋਗ ਦਿਓ ਮੈਨੂੰ, ਹਨਾ। ਮੈਂ ਤੁਹਾਡੇ ਰਿਸਪੌਂਸ ਦੇ ਨਾਲ ਹੀ ਇੱਥੇ ਤੱਕ ਕੰਮ ਚਲਾ ਰਹੀ ਹਾਂ, ਅੱਗੇ ਵੀ ਆਪਾਂ ਚਲਾਵਾਂਗੇ ਜੇ ਤੁਸੀਂ ਸਾਥ ਦੇਵੋਗੇ ਜੀ। ਜੇ ਤੁਸੀਂ ਸਾਥ ਛੱਡਤਾ ਫਿਰ ਤੁਹਾਡੇ ਬਿਨਾਂ ਮੈਂ ਇਕੱਲੀ ਕੁਝ ਨਹੀਂ ਕਰ ਸਕਦੀ। ਤੇ ਚਲੋ ਜੀ, ਤੁਸੀਂ ਸੂਟ ਆ ਜਿਹੜੇ ਸੋਹਣੇ ਸੋਹਣੇ ਰੰਗ ਕਲਰ ਡਿਜ਼ਾਈਨ ਵਰਕ ਵਾਲੇ ਤੇ ਪਲੇਨ ਲੈਣੇ, ਤੁਸੀਂ ਉਹ ਵੀ ਸਿਲੈਕਟ ਕਰ ਸਕਦੇ ਹੋ। ਅੱਜ ਵਾਲੀ ਵੀਡੀਓ the and ਇੱਥੇ ਹੀ, ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ ਜੀ।